ਅ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਅੱਜ ਦੀਆਂ ਇਹ ਤਸਵੀਰਾਂ ਤੇ ਅੱਜ ਅਸੀਂ ਇੱਕ ਖੂਬਸੂਰਤ ਲੋਕੇਸ਼ਨ ਦੇ ਉੱਤੇ ਜਿਹੜਾ ਆ ਪਹੁੰਚੇ ਹੋਏ ਆ ਤੇ ਬਹੁਤ ਹੀ ਖੂਬਸੂਰਤ ਅ, ਸੂਰਤ ਜਿਹੜਾ ਵਾਤਾਵਰਨ ਆ, ਬਹੁਤ ਹੀ ਖੂਬਸੂਰਤ ਲੋਕੇਸ਼ਨ ਆ ਤੇ ਕੈਪਚਰ ਕਰਨ ਦੇ ਲਈ ਪਹੁੰਚੇ ਸੀ ਤੇ ਸੋਚਿਆ ਕਿ ਚਲੋ ਤੁਹਾਨੂੰ ਮਿਲਾ ਦਿੰਦੇ ਆ। ਤੇ ਇੱਥੇ ਜਦੋਂ ਪਹੁੰਚੇ ਤੇ ਇੱਥੇ ਕੀ ਹੋ ਰਿਹਾ ਸੀ ਕਿ ਇੱਕ ਅ, ਸ਼ੂਟਿੰਗ ਚੱਲਦੀ ਪਈ ਸੀ, ਸ਼ੂਟਿੰਗ ਚੱਲਦੀ ਪਈ ਸੀ ਇੱਕ ਅ, ਧਾਰਮਿਕ ਭਜਨ ਦੀ ਤੇ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਉਸ ਭਜਨ ਦੇ ਜਿਹੜੇ ਅ, ਕਲਾਕਾਰ ਨੇ, ਸਿੰਗਰ ਨੇ, ਗਾਇਕ ਨੇ, ਬਹੁਤ ਹੀ ਖੂਬਸੂਰਤ ਆਵਾਜ਼ ਦੇ ਮਾਲਕ, ਇਹਨਾਂ ਦਾ ਨਾਂ ਜਿਹੜਾ ਆ ਅਮਨ ਹੈਪੀ ਜੀ। ਇਹ ਪਹਿਲਾਂ ਵੀ ਬਹੁਤ ਸਾਰੇ ਖੂਬਸੂਰਤ ਟਰੈਕ ਦੇ ਚੁੱਕੇ ਨੇ। ਅੱਜ ਕਿਹੜੇ ਟਰੈਕ ਦੀ ਇਹ ਵੀਡੀਓ ਕਰਦੇ ਪਏ ਔਰ ਤੇ ਗੱਲਬਾਤ ਕਰ ਲੈਂਦੇ ਆ। ਤੇ ਅਮਨ ਹੈਪੀ ਜੀ, ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ ਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜੀ ਤੁਹਾਡਾ ਆਪਣਾ ਅਮਨ ਹੈਪੀ ਤੇ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਔਰ DPC Punjabi ਚੈਨਲ ਜਿਹੜਾ ਨਿਊਜ਼ ਚੈਨਲ ਹੈ, ਇਹਦੇ ਮਾਧਿਅਮ ਰਾਹੀਂ ਇਹ ਵੀ ਅੱਜ ਭਾਜੀ ਹੁਣੀ ਇੱਥੇ ਪਹੁੰਚੇ। ਸੋ ਆਪਾਂ ਸੁਭਾਵਿਕ ਹੀ ਆਪਾਂ ਸ਼ੂਟ ਕਰ ਰਹੇ ਸੀ ਗਾਣਾ। ਸੋ ਮੈਂ ਇਹਦੇ ਮਾਧਿਅਮ ਰਾਹੀਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਧੰਨ ਧੰਨ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਜਿਹੜਾ ਉਹ ਨੂੰ ਆ ਰਿਹਾ, ਉਹਦੇ ਸਬੰਧ ਵਿੱਚ ਇੱਕ ਧਾਰਮਿਕ ਭਜਨ ਜਿਹੜਾ ਮੈਂ ਰਿਕਾਰਡ ਕੀਤਾ, ਜਿਹਨੂੰ ਲਿਖਿਆ ਹੈ ਰਣਵੀਰ ਸੱਦੋਪੁਰੀ ਜੀ ਨੇ, ਜਿਹੜੇ ਮਲੇਰਕੋਟਲਾ ਦੇ ਨਾਲ ਹੀ ਉਹਨਾਂ ਦਾ ਪਿੰਡ ਹੈ। ਪਹਿਲਾਂ ਵੀ ਮੇਰੇ ਉਹਨਾਂ ਨੇ ਭਜਨ ਲਿਖੇ ਆ ਕਾਫੀ। ਸੋ ਇਹਦਾ ਮਿਊਜ਼ਿਕ ਜਿਹੜਾ ਉਹ ਹਰੀ ਅਮਿਤ ਵੱਲੋਂ ਬਹੁਤ ਵਧੀਆ ਢੰਗ ਨਾਲ ਕੀਤਾ ਗਿਆ ਤੇ ਵੀਡੀਓ ਧਰਮ ਜੀ ਡੀਪੀ ਵੱਲੋਂ ਬਹੁਤ ਵਧੀਆ ਢੰਗ ਨਾਲ ਇਹਦੀ ਬਣਾਈ ਗਈ ਹੈ। ਸੋ ਅੱਜ ਗੁਰਦਾਸਪੁਰ ਦੀਆਂ ਵੱਖਰੀ ਵੱਖਰੀਆਂ ਲੋਕੇਸ਼ਨਾਂ ਦੇ ਉੱਤੇ ਇਹਨੂੰ ਸ਼ੂਟ ਕਰਨ ਆਪਾਂ ਆਏ ਸੀ ਤੇ DPC Punjabi ਤੋਂ ਭਾਜੀ ਹੁਣੀ ਵੀ ਨੈਚੁਰਲੀ ਇੱਥੇ ਆ ਗਏ। ਸੋ ਬਹੁਤ ਧੰਨਵਾਦੀ ਇਹਨਾਂ ਦਾ ਵੀ, ਜਿਹੜੇ ਸਾਡੀ ਇਸ ਕਵਰੇਜ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਰਹੇ ਨੇ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਜਨਮ ਦਿਹਾੜਾ ਆ ਰਿਹਾ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਦਾ, ਸੋ ਜਿਹੜਾ ਟਰੈਕ ਜਿਹੜਾ ਮੈਂ ਭਜਨ ਰਿਕਾਰਡ ਕੀਤਾ, ਜਦੋਂ ਵੀ ਇਹ ਰਿਲੀਜ਼ ਹੁੰਦਾ, ਇਹਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ ਤਾਂ ਜੋ ਆਪਾਂ ਗੁਰੂ ਜੀ ਦੀ ਮਹਿਮਾ ਨੂੰ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਸਕੀਏ। ਸੋ ਇੱਕ ਵਾਰੀ ਬਹੁਤ ਧੰਨਵਾਦੀ ਹਾਂ ਜੀ DPC Punjabi ਦਾ।
ਅ, ਅਮਨ ਜੀ, ਅ, ਗਾਣੇ ਦੇ ਅੱਜ ਤੁਸੀਂ ਜਿਹੜਾ ਆ ਵੀਡੀਓ ਸ਼ੂਟ ਦੇ ਅ, ਪਹੁੰਚੇ ਹੋਏ ਹੋ, ਅ, ਕਿੰਨੇ ਕੁ ਦਿਨਾਂ ਤੋਂ ਇਹਦੀ ਜਿਹੜੀ ਤਿਆਰੀ ਕਰਦੇ ਪਏ ਹੋ?
ਭਾਜੀ ਇਹ ਕੋਈ ਇੱਕ ਮਹੀਨਾ ਹੋ ਗਿਆ ਸੀ ਗਾਣੇ ਨੂੰ ਤਿਆਰ ਕਰਦੇ, ਫਿਰ ਇਹਦਾ ਮਿਊਜ਼ਿਕ ਹੋਇਆ, ਅੱਜ ਆਪਾਂ ਫਿਰ ਸ਼ੂਟ ਕਰਨ ਆਏ ਹਾਂ ਔਰ ਉਮੀਦ ਹੈ ਆਪਾਂ ਇਕੱਤੀ ਤਰੀਕ ਨੂੰ, ਇਕੱਤੀ ਮਾਰਚ ਨੂੰ ਇਹਨੂੰ ਰਿਲੀਜ਼ ਕਰ ਦੇਣਾ ਸੰਗਤਾਂ ਦੇ ਚਰਨਾਂ ਦੇ ਵਿੱਚ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਕੱਤੀ ਤਰੀਕ ਨੂੰ ਰਿਲੀਜ਼ ਕਰਾਂਗੇ ਜੀ।
ਕਿਹੜੀ ਕੰਪਨੀ ਵੱਲੋਂ ਕੀਤਾ ਜਾ ਰਿਹਾ?
ਇਹ ਦਿਲਰੁਬਾ ਰਿਕਾਰਡ ਵੱਲੋਂ ਜੀ ਕਰ ਰਹੇ ਹਾਂ।
ਤੇ ਸਰ, ਇਹਦਾ ਜਿਵੇਂ ਕਿ ਤੁਸੀਂ ਗੀਤਕਾਰ, ਮਿਊਜ਼ਿਕ ਡਾਇਰੈਕਟਰ, ਵੀਡੀਓ ਡਾਇਰੈਕਟਰ ਬਾਰੇ ਵੀ ਦੱਸਤਾ, ਤੇ ਅੱਜ ਜਿਹੜਾ ਵੀਡੀਓ ਸ਼ੂਟ ਕੀਤਾ ਗਿਆ ਆ ਇਹ ਕਿਹੜੀ ਕਿਹੜੀ ਲੋਕੇਸ਼ਨਾਂ ਤੇ ਕੀਤਾ ਗਿਆ?
ਇਹ ਗੁਰਦਾਸਪੁਰ ਦੇ ਨਾਲ ਹੈ ਜੀ, ਕੇਸ਼ੋਪੁਰ ਸਮ ਛੰਭ ਜਿਹਨੂੰ ਕਹਿੰਦੇ ਆ, ਜਿੱਥੇ ਪ੍ਰਵਾਸੀ ਪੰਛੀ ਆਉਂਦੇ ਨੇ ਹਰੇਕ ਸਾਲ ਔਰ ਬੜੀ ਖੂਬਸੂਰਤ ਲੋਕੇਸ਼ਨ ਹੈ, ਬੜੀ ਗ੍ਰੀਨਰੀ ਹੈ, ਬੜਾ ਵਧੀਆ ਮਾਹੌਲ ਸੀਗਾ। ਸੋ ਆਪਣੇ ਏਰੀਏ ਵਿੱਚ ਵੀ ਮੈਂ ਕੱਲ੍ਹ ਆਇਆ ਸੀਗਾ ਗੁਰਦਾਸਪੁਰ ਤੇ ਅੱਜ ਸ਼ੂਟ ਕਰਨ ਲੱਗੇ ਹਾਂ। ਆਪਣੇ ਏਰੀਏ ਵਿੱਚ ਵੀ ਵਧੀਆ ਵਧੀਆ ਲੋਕੇਸ਼ਨਾਂ ਹੈਗੀਆਂ ਨੇ। ਸੋ ਬਹੁਤ ਵਧੀਆ ਢੰਗ ਨਾਲ ਗਾਣਾ ਸ਼ੂਟ ਹੋਇਆ, ਬਹੁਤ ਵਧੀਆ ਭਜਨ ਬਣਿਆ।
ਅਮਨ ਜੀ, ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ ਕਿੰਨੀ ਤਰੀਕ ਨੂੰ ਆ ਰਿਹਾ?
ਅੱਠ ਅਪ੍ਰੈਲ ਨੂੰ ਆ ਰਿਹਾ ਜੀ ਔਰ ਪੰਜਾਬ ਸਰਕਾਰ ਵੱਲੋਂ ਬਕਾਇਦਾ ਇੱਕ ਗਜ਼ਟਡ ਛੁੱਟੀ ਵੀ ਉਸ ਦਿਨ ਐਲਾਨੀ ਗਈ ਹੈ। ਸੋ ਉਹਨਾਂ ਦੀ ਵਡਿਆਈ ਵਿੱਚ ਮੈਂ ਇਹ ਗੀਤ ਜਿਹੜਾ ਧਾਰਮਿਕ ਭਜਨ ਕੀਤਾ ਹੈ। ਸੋ ਉਮੀਦ ਹੈ ਤੁਸੀਂ ਸਾਰੇ ਪਸੰਦ ਕਰੋਗੇ।
ਗੁਰੂ ਨਾਭਾ ਦਾਸ ਜੀ ਦੀਆਂ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇੱਕ ਤੇ ਆਪਣੇ ਗੁਰੂ ਦੇ ਲੜ ਲੱਗੋ, ਬੁਰਾਈਆਂ ਨੂੰ ਛੱਡੋ। ਇਸ ਜਿਹੜਾ ਜਨਮ ਦਿਹਾੜਾ ਆ ਰਿਹਾ, ਇਹਦੇ ਵਿੱਚ ਕੋਸ਼ਿਸ਼ ਕਰੀਏ ਕਿ ਆਪਾਂ ਆਪਣੀਆਂ ਕੋਈ ਨਾ ਕੋਈ ਮਾੜੀਆਂ ਆਦਤਾਂ ਜ਼ਰੂਰ ਛੱਡੀਏ, ਜੇ ਆਪਾਂ ਵਾਕਈ ਗੁਰੂ ਦੇ ਚਰਨਾਂ ਵਿੱਚ ਜੁੜੇ ਹਾਂ। ਜਿਹੜੀ ਈਗੋ ਹੈ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਤਲਖਬਾਜ਼ੀ, ਉਹਨੂੰ ਛੱਡੀਏ, ਰਲ ਮਿਲ ਕੇ ਇਸ ਦਿਹਾੜੇ ਨੂੰ ਮਨਾਈਏ, ਤਾਂ ਜੋ ਜਿੱਥੇ ਵੀ ਸਾਡੇ ਗੁਰੂ ਜੀ ਸਾਨੂੰ ਦੇਖ ਰਹੇ ਨੇ ਉਹ ਵੀ ਖੁਸ਼ ਹੋਣ ਕਿ ਮੇਰੀਆਂ ਸੰਗਤਾਂ ਰਲ ਮਿਲ ਕੇ ਸਾਰੇ ਦਿਹਾੜਾ ਮਨਾ ਰਹੀਆਂ। ਤੇ ਬਾਕੀ ਇਹੀ ਮੈਸੇਜ ਹੈ ਕਿ ਇਹ ਜਿਹੜੀ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਗੁਰੂ ਮਹਾਰਾਜ ਦਾ ਭਜਨ ਗਾਇਆ, ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।
ਸੰਗਤਾਂ ਦੇ ਲਈ ਦੋ ਲਾਈਨਾਂ ਹੋ ਜਾਣ ਇਸ ਭਜਨ ਦੀਆਂ।
ਅਗਰ ਦੇਵ ਦਾ ਚੇਲਾ ਪਿਆਰਾ ਆਇਆ ਜਿਨ੍ਹਾਂ ਦਾ ਜਨਮ ਦਿਹਾੜਾ, ਹਰ ਪਾਸੇ ਖੁਸ਼ੀਆਂ ਛਾਈਆਂ ਜੀ, ਤੇਰੇ ਦਰ ਤੇ ਸੰਗਤਾਂ ਆਈਆਂ। ਗੁਰੂ ਨਾਭਾ ਦਾਸ ਮੇਰੇ ਸਾਈਆਂ ਜੀ, ਤੇਰੇ ਦਰ ਤੇ ਸੰਗਤਾਂ ਆਈਆਂ।
ਬਹੁਤ ਵਧੀਆ ਜੀ। ਇਹ ਸੀ ਜੀ ਸਾਡੇ ਨਾਲ ਅਮਨ ਹੈਪੀ ਜੀ, ਜੋ ਕਿ ਅੱਜ ਗੁਰਦਾਸਪੁਰ ਦੀ ਇਸ ਲੋਕੇਸ਼ਨ ਤੇ ਸਾਡੇ ਨਾਲ ਇਹਨਾਂ ਦਾ ਮੀਟਅਪ ਹੋ ਗਿਆ। ਬਹੁਤ ਹੀ ਖੂਬਸੂਰਤ ਜਿਹੜਾ ਆ ਅੱਜ ਇਹਨਾਂ ਨੇ ਜਿਹੜਾ ਭਜਨ ਕੀਤਾ ਆ, ਸ੍ਰੀ ਗੁਰੂ ਨਾਭਾ ਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਾ ਹੋਇਆ ਉਹਨਾਂ ਦੀ ਵਡਿਆਈ ਦੇ ਵਿੱਚ ਭਜਨ ਕਰਦੇ ਨਜ਼ਰ ਆਏ। ਇਹਨਾਂ ਦੀ ਸ਼ੂਟਿੰਗ ਦੀਆਂ ਝਲਕੀਆਂ ਵੀ ਨਾਲ ਨਾਲ ਤੁਸੀਂ ਦੇਖੀਆਂ ਨੇ ਤੇ ਪ੍ਰਮਾਤਮਾ ਅਗਾੜੀ, ਮਹਾਰਾਜ ਅਗਾੜੀ ਅਸੀਂ ਅਰਦਾਸ ਕਰਦੇ ਹਾਂ ਕਿ ਇਹਨਾਂ ਦਾ ਉਹ ਭਜਨ ਸੁਪਰ ਡੂਪਰ ਹਿੱਟ ਜਾਵੇ ਤੇ ਸੰਗਤਾਂ ਉਹਨੂੰ ਬਹੁਤ ਜ਼ਿਆਦਾ ਪਿਆਰ ਦੇਣ। ਤੇ ਕੋਸ਼ਿਸ਼ ਕਰਾਂਗੇ ਵੀ ਜਦੋਂ ਹੀ ਇਹ ਭਜਨ ਰਿਲੀਜ਼ ਹੋ ਜਾਂਦਾ, ਉਹਦਾ ਲਿੰਕ ਵੀ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਦੇਣ ਦੀ, ਤਾਂ ਕਿ ਉਹ ਭਜਨ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ ਪਹੁੰਚ ਸਕੇ। ਧੰਨਵਾਦ, ਮਿਹਰਬਾਨੀ। ਮਿਲਦੇ ਹਾਂ ਕਿਸੇ ਅਗਲੀ ਖਬਰ।